ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਆਂਗੇ। ਤਿੰਨੇ ਹੀ ਬਈ ਆ ਗਈਆਂ ਟੌਪ ਕੁਆਲਿਟੀ ਦੀਆਂ, ਨਗੀਨੇ ਕਹਿ ਲਓ ਬਈ, ਇੱਕ ਤਰ੍ਹਾਂ ਦੇ ਡਾਇਮੰਡ ਪੀਸ ਆ ਗਏ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ?
ਬਾਈ ਵਧੀਆ ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਬਾਈ ਕੰਮ ਆਪਾਂ 6 ਨਗ ਲਏ ਸੀ ਫਾਰਮ ਚੋਂ, ਤਿੰਨ ਬਾਈ ਵੇਚ ਗਏ।
ਠੀਕ ਹੈ।
ਦਿਖਾ ਦੇ ਉਧਰ ਕੈਮਰਾ ਮਾਰ।
ਚਾਤ ਮਰਵਾ ਦਈਏ ਮੜੀ ਜਾਓ।
ਹਾਂ ਬਾਈ, ਉਹ ਬਾਈ ਜਾਂਦੇ ਆ।
ਉਹ ਬੈਠੇ ਆ ਬਾਈ ਤਿੰਨੇ ਨਗ, ਬਾਈ ਕਹਿੰਦਾ ਸੇਲ ਹੋ ਗਏ।
ਆਹ ਤਿੰਨ ਵੀ ਮੰਗਦੇ, ਮੈਂ ਚਾ ਵੀਡੀਓ ਪਾ ਦਈਏ, ਨਹੀਂ ਮੰਗ ਬਹੁਤ ਆ ਚੰਗੇ ਬੱਚਿਆਂ ਦੀ ਬਾਈ।
ਠੀਕ ਹੈ ਬਾਈ।
ਬਾਈ ਫਾਰਮ ਚੋਂ ਲਿਆ, ਸਾਰਾ ਰਿਕਾਰਡ ਆ ਫਾਰਮ ਚ, ਆਪਾਂ ਨੂੰ ਲੈ ਚੱਲਾਂਗੇ, ਇੱਥੋਂ ਲਈਆਂ, ਵੀਡੀਓ ਹੈਗੀ ਆ।
ਠੀਕ ਹੈ।
ਕੋਈ ਬੰਦਾ ਐ ਨਹੀਂ ਕਹਿ ਸਕਦਾ ਵੀ ਅਸੀਂ ਘਰੋਂ ਲਈਆਂ।
ਠੀਕ ਹੈ ਬਾਈ।
ਹਾਂ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਕਰਨਾ, ਪਿੰਡ ਧੌਲਾ, ਜ਼ਿਲ੍ਹਾ Barnala ਬਾਈ।
ਠੀਕ ਆ।
ਹਾਂ ਬਾਈ, ਨੇੜੇ ਛੰਨਾ ਵੀ ਰਹਿੰਦਾ, ਰੂੜੇ ਕੇ ਹੰਡਿਆਇਆ।
ਨੇੜੇ ਪਿੰਡ ਕਿਹੜਾ ਰਹੇ?
ਹਾਂ ਬਾਈ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਬਾਈ 7087082197।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਕਰਨ, ਪਹਿਲੇ ਨੰਬਰ ਵਾਲੇ ਬੱਚੇ ਤੋਂ ਸ਼ੁਰੂ ਕਰ ਦਈਏ।
ਬਾਈ ਇਹਦੀ ਉਮਰ 8 ਮਹੀਨੇ ਹੈਗੀ।
8 ਮਹੀਨੇ।
ਦੰਦੋਂ ਖੀਰੀਆ, ਚਾਰ ਥਾਨੇ, ਤਿੰਨੀ ਖੀਰੀਆਂ ਬਾਈ।
ਤੇ ਤਿੰਨੇ ਖੀਰੀਆਂ ਹੋਣਗੀਆਂ? ਠੀਕ ਹੈ ਬਾਈ।
ਹਾਂ ਬਾਈ।
ਦੰਦੋਂ ਬਾਈ ਤਿੰਨੇ ਖੀਰੀਆਂ। ਤੇ ਕਰਨ ਜੇ ਗੱਲ ਕਰੀਏ ਕੋਈ ਆਪਦੀ ਮਾੜੀ ਮੋਟੀ ਤਸੱਲੀ ਚੈੱਕ ਕਰਵਾਉਣ ਦੀ ਕਰਵਾਉਣੀ ਚਾਹੁੰਦਾ ਹੋਵੇ?
ਬਾਈ ਬੱਚੀਆਂ ਦੋ ਤਾਰਾਂ ਕਰੀ ਜਾਂਦੀਆਂ ਗੀਆਂ। ਆਪਣੇ ਕੋਲੋਂ ਆਲਾ ਚੈੱਕ ਕਰਾ ਕੇ ਲੈ ਕੇ ਜਾਵੇ।
ਠੀਕ ਹੈ ਬਾਈ।
ਆ ਮੁਰੀਆਂ ਦੀ ਔਲ ਕਰਦੀ ਆ, ਫਾਰਮ ਚੋਲਿਆਂ ਖੁੱਲੀਆਂ ਫਿਰਦੀਆਂ ਸੀ ਉੱਥੇ।
ਫੇਸ ਵਗੈਰਾ ਬਾਈ ਚੈੱਕ ਕਰੋ।
ਆਇਆ।
ਅਸਲ ਵਿੱਚ ਨਾ ਜਿਹੜਾ ਇਹਨਾਂ ਦਾ ਬਾਡੀ ਸਟਰਕਚਰ ਆ, ਕੱਦ ਕਾਠ ਆ, ਬਰੀਡ ਆ ਇਹਨਾਂ ਦੀ, ਉਹ ਬਾਈ ਆਪ ਬੋਲਦੀ ਆ ਕਿ ਆਪਾਂ ਨੂੰ।
ਹਾਂ ਪਹਿਲੇ ਬਈ ਭਲੂਣ ਵੀ ਆ, 30 ਲੀਟਰ ਦੁੱਧ ਦਊਗੀ। ਪੂਰਾ ਦਿਖਾਈ ਲੈ ਚੌੜਾ, ਮੇਲਿਆਂ ਦੇ ਖੜਨ ਵਾਲੀ ਵੱਛੀ ਹੈਗੀ ਜਿਵੇਂ ਦਿਖਾ ਲੈ।
ਮੈਂ ਕਹਿਣਾ ਬਾਈ ਸਹੀ ਗੱਲ ਆ। ਕਰਨਾ ਇੱਥੇ ਹੀ ਰੋਕ ਲਾ ਬਚਾ ਕੇ ਜੇ ਚੰਗਾ। ਲੈ ਝੋਲੀ ਚੈੱਕ ਕਰੋ ਬਾਈ, ਮੈਂ ਕਹਿਣਾ ਨਾ ਗੱਭਣ ਨੂੰ ਝੋਲੀ ਹੁੰਦੀ ਆ ਇਹ ਜਿਹੜੀ ਇਹਦੇ ਝੋਲੀ ਲੱਗੀ ਆ ਕਰਮ ਵਾਲੀ।
ਹਾਂ ਹਾਂ ਬਾਈ।
ਤੁਰਨ ਦਾ ਜਿਹੜਾ ਕਾਰਨ ਆ ਬਾਈ ਕਹਿੰਦਾ ਬਾਈ ਜਿਹੜਾ ਧਲਿਆਰਾ ਪਾਇਆ ਵਾ ਕਰਕੇ ਅਲਕਤ ਮੰਨਦੇ ਆ।
ਹਾਂ ਬਾਈ। ਹਾਂ ਮੂੰਹ ਦਿਖਾਈ ਲੈ ਫੇਸ ਇਹਦਾ ਕਰਮ ਵਾਲੀ ਦਾ।
ਕਿਆ ਬਾਤ, ਡਾਇਮੰਡ ਪੀਸ ਹੈਗਾ ਜਮਾ।
ਦੰਦੋਂ ਵੀ ਦਿਖਾ ਦੇ, ਅਲੱਗ ਉਹਦੇ ਦੋਂਦੀ ਨਾ ਹੋਵੇ ਕਿਤੇ, ਦਿਖਾਉਂਦੀ ਆ ਲਾ ਕੇ।
ਖੀਰੀ ਆ ਗਈ ਹਨਾ, ਸਹੀ ਗੱਲ ਆ।
ਹਾਂ ਹਾਂ ਬਾਈ, ਜਿਹੜੀ ਗੱਲ ਕਹਿਤੀ ਉਹੀ ਨਿਕਲਣੀ ਆ ਬਾਈ।
ਬੋਡੀ weight ਬਾਈ, ਕੱਦ ਕਾਠ, ਬਰੀਡ, ਸਾਈਨਿੰਗ, ਪ੍ਰਿੰਟ ਵਗੈਰਾ ਨਾ ਮੈਂ ਕਹਿਣਾ ਵੀ ਇੰਨਾ ਚੰਗਾ, ਜਿਹੜਾ ਵੀਰ ਵੀ ਦੇਖੂਗਾ ਵੀ ਤੋਹਫਾ ਆ ਗਿਆ।
ਪਿੱਠਾ ਪੁੱਠਾ ਦਿਖਾ ਬੱਸੀ ਦਾ, ਚੜਾਈ ਚੜੂਈ ਬੱਸੀ ਦਾ, ਪ੍ਰਿੰਟ ਰੰਗ।
ਚੜਾਈ ਵਾਲੀ ਆ ਗਈ ਮਗਰ ਹਨਾ। ਜੇ ਗੱਲ ਕਰੀਏ ਬਾਈ ਖੁਰਾਕ ਖਾਦੀ ਵੀ ਆ, ਬੋਲਦੀ ਆ।
ਹਾਂ ਹਾਂ ਬਾਈ, ਪਹਿਲੀ ਵਾਰ ਵੀ ਇਹ ਰੰਗ ਨਹੀਂ ਮਿਲਦਾ ਤੇ ਇੰਨੀ ਚੰਗੀ ਬੱਸੀ ਨਹੀਂ ਮਿਲਦੀ
ਤੇ ਕਰਨਾ ਜਿਹੜੇ ਇਹਨਾਂ ਦੇ ਮੁੱਲ ਕੀ ਰਹਿਣਗੇ, ਮੁੱਲ ਦੱਸ ਪਹਿਲਾਂ ਤਾਂ।
ਬਾਈ। ਮੁੱਲ ਲੋਕਾਂ ਨਾਲ ਤਾਂ ਘੱਟ ਹੀ ਹੋਣੀ ਆ ਆਪਣੇ ਵੀ।
ਠੀਕ ਆ।
ਤੂੰ ਵੀ ਰੋਜ਼ ਵੀਡੀਓ ਪਾਉਣਾਗਾ, ਲੋਕ 50 50 ਮੰਗੀ ਜਾਂਦੇ, 55 55 ਮੰਗੀ ਜਾਂਦੇ ਆ। ਮੁੱਲ ਹੋਣਗੇ ਫੋਨ ਤੇ, ਹੋਣਗੇ ਇੰਨੇ ਜਾਂ ਜਿੰਨੇ ਵੀ ਕਹਦੇ ਤੂੰ।
ਠੀਕ ਹੈ ਬਾਈ।
ਹਾਂ
ਤੇ ਅੱਗੇ ਕਰਨ 2 ਨੰਬਰ ਤੇ, ਇਹ ਕਿੰਨੀ ਉਮਰ ਦਾ ਬੱਚਾ ਆ ਗਿਆ?
ਇਹਦੀ 10 ਮਹੀਨੇ ਉਮਰ ਆ।
ਮੈਂ ਕਹਿਣਾ ਯਾਰ ਇੱਕ ਦੂਜੇ ਤੋਂ ਬਾਅਦ ਚੜ ਕੇ ਆਇਆ ਨਾ।
ਹਾਂ ਬਾਈ।
ਲੈ ਬਾਈ।
ਥੋੜਾ ਵੀਡੀਓ ਤਾਂ ਆਪਣੀ ਲੇਟ ਹੋ ਗਈ। ਉਹ ਡੰਗਰ ਪੂਰੇ ਆਪਾਂ ਐ ਲਿਆਂਦੇ ਪੂਰੇ ਸਿਰੇ ਜਮਾ।
ਤੇ ਬੱਚੇ ਦੀ ਬਰੀਡ ਦੇਖੋ ਯਾਰ।
ਹਾਂ, ਦੰਦੋਂ ਖੀਰੀ ਆ, ਚਾਰ ਥਣ ਨੇ, ਟੀਕਾ ਅੱਜ ਭਾਲਦੀ ਆ।
ਤੇ ਰੰਗ ਰੂਪ ਤਾਂ ਨਾ ਮੈਂ ਕਹਿਣਾ ਬਾਈ ਇੰਨੀ ਕਰਮ ਵਾਲੀ ਪਤਾ ਲੱਗਦਾ ਵੀ ਬਰੀਡ ਬਾਕੀ ਹੈਗੀ ਆ, ਬੋਦੀ, ਫੇਸ, ਬਰੀਡ, ਕੰਨ ਕੁੰਨ, ਛੋਟਾ ਛੋਟਾ ਕੰਨ।
ਨਹੀਂ ਹੈਗਾ ਯਾਰ ਬਈ। ਦਿਖਾ ਦੇ ਬਈ, ਬਰੀਡ ਦਿਖਾ।
ਟੀਕਾ ਲੈਣ ਦੇ ਕਾਬਲ।
ਹਾਂ, ਅੱਜ ਅੰਬੀ ਆਂਦੀ ਆ ਬਈ, ਕੋਈ ਫੀਡ ਨਹੀਂ ਖਵਾਉਣ ਦੀ ਲੋੜ, ਜਮਾ ਵਜਨ ਓਕੇ ਆ ਇਹਦਾ।
ਵਜਨ ਵਜੂਦ ਓਕੇ ਆ ਗਈ, ਜਿਵੇਂ ਆਪਾਂ ਕਹਿੰਦੇ ਆ ਵੀ ਖੁਰਾਕ ਚਾਹੀਦੀ ਆ ਪਸ਼ੂ ਨੂੰ, ਇਹਨੂੰ ਖੁਰਾਕ ਦੀ ਵੀ ਲੋੜ ਨਹੀਂ, ਕਿਉਂਕਿ ਪਲੀ ਵੀ ਇੰਨੀ ਕਾ ਕਰਮ ਵਾਲੀ।
ਹਾਂ ਹਾਂ ਬਈ। ਹਾਂ ਹਾਂ।
ਰੰਗ ਰੂਪ ਦੇਖੋ ਬਾਈ,
ਚੌੜੀ ਚੂੜੀ ਦਿਖਾ ਦਿਓ ਉੱਤੋਂ, ਪੱਧਰ ਆ ਜਮਾ।
ਖਰਗੋਸ਼ ਦਾ ਬੱਚਾ ਹੀ ਆ ਹਨਾ।
ਦਿਖਾ ਲੈ।
ਲੈ ਖੜਨੀ ਖੜਨੀ ਦੇਖੋ ਬਾਈ।
ਦਿਖਾ ਦੇ।
ਪਹਿਲੀ ਗੱਲ ਤਾਂ ਨਾ ਪੱਧਰ ਬੱਚੇ ਤੋਂ ਐਂ ਪਤਾ ਲੱਗ ਜਾਂਦਾ ਵੀ ਸਰੀਰ ਇੰਨਾ ਕੁ ਸਟ੍ਰੇਟ ਆ ਜਾਂ ਪੱਧਰ ਆ, ਬੋਡੀ
ਹਾਂ ਹਾਂ ਬਾਈ। ਪੱਧਰ ਆ ਬੱਚੀ ਜਮਾ, ਸਟ੍ਰੇਟ ਆ।
ਗਈ। ਤੇ ਕਰਨ ਇਹਦਾ ਮੁੱਲ ਕੀ ਰਹੂ?
ਮੁੱਲ ਫੋਨ ਤੇ ਸਾਰੀਆਂ ਦੀ ਹੋਣੀ ਇਕੱਠੀਆਂ ਦੀ।
ਤਿੰਨਾਂ ਦੇ ਮੁੱਲ ਇਕੱਠੇ ਦੇ ਹੋਣਗੇ?
ਹਾਂ ਹਾਂ।
ਤੇ ਮੁੱਲ ਕਹਿੰਦਾ ਬਾਈ
ਬੱਚੀਆਂ ਵੀ ਚੰਗੀਆਂ ਹਨਾ ਬਾਈ, ਪਰ ਰੇਟ ਵੀ ਆਪਾਂ
ਮੁੱਲ ਜਿਹੜੇ ਰਹਿਣਗੇ ਜਮਾ ਜਾਇਜ਼, ਕਿਸੇ ਵੀ ਬੱਚੇ ਦੇ ਤੁਹਾਨੂੰ ਫੋਟ ਜਾਂ ਸਾਂਗ ਨਹੀਂ ਮਿਲੂਗੀ। ਤੇ ਜਿਹੜੀਆਂ ਝੋਲੀਆਂ ਮਿਲਣਗੀਆਂ ਉਹ ਤਾਂ ਮੈਂ ਕਹਿਣਾ ਬਾਈ ਬਾ ਕਮਾਲ ਤੇ ਕੱਢਣ ਵਾਲੀਆਂ ਝੋਲੀਆਂ ਨਹੀਂ ਕਰਨੇ
ਬਾਈ, ਹਾਂ।
ਤੇ ਅੱਗੇ ਕਰਨਾ ਲਾਸਟ ਤੇ ਇਹਦੇ ਬਾਰੇ ਦੱਸ, ਬਰੀਡ ਬੋਲਦੀ ਆ ਬੱਚੇ ਦੀ।
ਉਹਦਾ ਡਾਇਮੰਡ ਪੀਸ ਹੀ ਆ, ਦਿਖਾਈ ਪੱਧਰ ਪੁੱਧਰ ਦਿਖਾ ਬੱਸੀ।
ਮੈਂ ਕਹਿਣਾ ਭਈਆ ਗੋਤੇ ਵਰਗੇ।
ਹਾਂ, ਲੈ ਕਹਿ ਦਿੰਦਾ ਬੱਚੀ ਲੈਣੀ ਆ।
ਦੇਖੋ,
ਓਰੀਜਨਲ ਫਾਰਮ ਦੀ ਬੱਚੀ ਆ। ਪੂਰੇ ਚੰਗੇ ਟੀਕੇ ਦੀ ਆ, ਪਰ ਆਪਾਂ ਟੀਕਾ ਬੋਲਣਾ ਨੀ।
ਕੀ ਬਾਤ ਆ।
ਹਾਂ, ਆ ਤੋਰ ਕੇ ਹੁਣ ਧੱਕਾ ਕਰਦੀ ਆ ਥੋੜਾ ਜਿਹਾ।
ਸਹੀ ਗੱਲ ਆ ਯਾਰ, ਲੈ ਬਰੀਡ ਦੇਖੋ ਬੱਚੇ ਦੀ ਬਈ। ਇੱਕ ਨੰਬਰ ਤੋਰਾ ਬਾਈ ਕਹਿੰਦਾ ਆਪਾਂ ਚੈੱਕ ਕਰਵਾਉਣਾ, ਤੋਰੋਂਗੇ ਮਾੜਾ?
ਹਾਂ, ਤੋਰ ਦਿੰਨਾ, ਥੋੜਾ ਧੱਕਾ ਕਰਦੀ ਆ।
ਥੋੜਾ ਜਿਹਾ ਬਾਈ ਕਹਿੰਦਾ ਧੱਕਾ ਕਰਦੀ ਆ ਬਾਈ, ਖੁੱਲੀ ਆਈ ਕਰਕੇ ਕਰਦੀ ਹੈਗੀ। ਬੋਦੀ, ਛੋਟਾ ਛੋਟਾ ਕੰਨ, ਕਮਾਲ ਦਾ।
ਉਹ ਵੀ ਡਰਦੀ ਆ ਕਿ ਮੂਹਰੀ ਵਾਲੇ ਨੇ ਪਾਈਆਂ ਦੇ ਮੂਹਰੀ ਦੀ ਆ ਤਾਂ ਉਹ ਵੀ ਕਰੇ।
ਥਣ ਸੋਨੂੰ ਬਾਈ ਮਿਲਣਗੇ ਚਾਰ, ਉਹ ਵੀ ਪੂਰੀ ਵਿੱਥੀ ਤੇ ਥਣ ਵੀ ਬੜਾ ਚੰਗਾ ਹੈਗਾ, ਬਹੁਤ ਵਧੀਆ ਥਣ।
ਦਿਖਾਈ ਲੈ, ਦਿਖਾਈ ਉਰੇ ਦਿਖਾ ਲੈ, ਪੱਧਰ ਆ ਜਮਾ ਸਟੇਟ। ਜਿਹਨੂੰ ਕਹਿ ਦਿੰਦੇ ਆ ਫਾਰਮ ਦੀ ਬੱਸੀ, ਓਰੀਜਨਲ ਆ ਜਮਾ।
ਇੱਕ ਮਿੰਟ ਰੁਕੀ ਮਾੜੀ ਜੀ।
ਉੱਥੇ ਬੰਨ ਕੇ ਦਿਖਾ ਦਿੰਦੇ ਆ।
ਚੱਲ ਲੈ ਚੱਲ।
ਥੋੜਾ ਕਹਾਂ ਤਾਂ
ਯਾਰ ਮੈਂ ਕਹਿਣਾ ਨਾ ਵੀ ਸਮੀ ਪਲੀ ਤਾਂ ਬਈ ਇੰਨੀ ਕਾ ਆਪਾਂ ਨੂੰ
10 ਬੱਸੀਆਂ ਨਾਲੋਂ ਕੱਲੀ ਰੱਖ ਲਿਆ ਲਾ। ਕੱਲੀ ਘਰ ਪੂਰਾ ਕਰ ਦੂ।
ਕਰਨ ਮਦਰਾਂ ਦੇ ਰਿਕਾਰਡ ਕੀ ਹੈ ਬਾਈ ਇਹਨਾਂ?
ਮੈਂ ਕਹਿੰਦਾ ਵੀ 35 ਲੀਟਰ ਤੋਂ ਬਾਹਰ ਹੀ ਹੈ ਇਹਨਾਂ ਦੀਆਂ ਤਾਂ।
ਠੀਕ ਹੈ ਬਾਈ।
ਕੋਈ ਗੱਪਨ ਵਾਲਾ ਪਹਿਲੇ ਸੂਏ 25-25 ਕਿਲੋ ਦਾ ਹੀ ਰਿਕਾਰਡ ਸੀਗਾ। ਹਾਂ, ਥੋੜੀ ਔਲ ਕਰਦੀ ਆ ਮੂਹਰੀ ਦੀ।
ਠੀਕ ਹੈ ਬਾਈ। ਬਾਈ ਕਹਿੰਦਾ ਖੁੱਲੀਆਂ ਆਈਆਂ ਕਰਕੇ ਨਾ ਬਾਈ ਥੋੜੀ ਜਿਹੀ ਔਲ ਜੀ ਜ਼ਰੂਰ ਕਰਦੇ ਹਾਂ, ਹੋਰ ਕੋਈ ਚੱਕਰ ਨਹੀਂ। ਆਪਾਂ ਥਣ ਤੁਹਾਨੂੰ ਚੈੱਕ ਕਰਵਾਉਣਾ।
ਇਹ ਥੋੜੀ ਨਾ ਬੱਚੀ ਆ ਮਾੜੀ ਇਹਦੇ ਨਾਲ।
ਅੱਛਾ, ਇਹਦੇ ਇੱਕ ਹੈਗੀ ਆ ਬੱਚੀ।
ਦੱਸਣਾ ਯਾਰ ਹਨਾ। ਸਟੇਟ ਦਿਖਾ ਲੈ ਬੱਸੀ, ਦਿਖਾਈ ਲੈ ਯਾਰ।
ਸਹੀ ਗੱਲ ਆ।
ਐ ਰੀਅਲ ਦੀ ਜੱਟ ਸਟੇਟ ਪਈ ਆ ਜਮਾਂ।
ਲੰਮੀ ਲੰਮੀ ਬਾਈ ਫੁੱਲ ਆ। ਤੇ ਮੁੱਲ ਹੋਣਗੇ ਬਾਈ ਕਹਿੰਦਾ ਫੋਨ ਤੇ ਮੁੱਲ ਰਹਿਣਗੇ ਬਾਈ ਜਾਇਜ਼। ਜੇ ਕਿਸੇ ਵੀ ਵੀਰ ਨੂੰ ਤਿੰਨਾਂ ਚ ਕੋਈ ਵੀ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।